ਹੌਲੀ ਹੌਲੀ ਸਰਕਾਰ ਨੇ ਗੜ੍ਹੀ ਵਿੱਚੋਂ ਦੇ ਦੇ ਥਾਪਣਾ ਸਿੰਘ ਸਰਦਾਰ ਟੋਰੇ। ਵਿਹਲਾ ਹੋ ਗਿਆ ਜਥਾ ਜਾਂ ਜਥੇ ਵਿੱਚੋਂ ਇੱਕ ਇੱਕ ਕਰਕੇ ਜਥੇਦਾਰ ਟੋਰੇ। ਅਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਲਾਰ ਟੋਰੇ। ਪੈ ਗਈ ਸਿੰਘਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਜੁਝਾਰ ਟੋਰੇ। ਸਿੰਘਾਂ ਸੋਚਿਆ ਪਿਆ ਅੰਧੇਰ ਭਾਵੇਂ, ਵੇਂਹਦੇ ਵੇਂਹਦਿਆਂ ਚੰਨ ਨਾ ਚਾੜ੍ਹ ਬਹੀਏ। ਆਈ ਖਿਜ਼ਾਂ ਤੇ ਕਦੇ ਬਹਾਰ ਆਸੀ, ਮੁੱਢੋਂ ਬਾਗ ਨਾ ਕਿਤੇ ਉਜਾੜ ਬਹੀਏ। ਜਾ ਕੇ ਕੋਲ ਹਜੂਰ ਦੇ ਕਹਿਣ ਲੱਗੇ, ਦਾਤਾ ਵਕਤ ਸੰਭਾਲਣਾ ਚਾਹੀਦਾ ਹੈ। ਰਾਜਨੀਤ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਹੈ। ਅੰਗਪਾਲ ਜੀਓ ਸਾਡੀ ਬੇਨਤੀ ਏ, ਅੰਗ ਸਿੱਖੀ ਦਾ ਪਾਲਣਾ ਚਾਹੀਦਾ ਹੈ। ਇਹੋ ਰਾਏ ਹੈ ਸਾਰਿਆਂ ਸੇਵਕਾਂ ਦੀ, ਮੋਇਆ ਪੰਥ ਜਿਵਾਲਣਾ ਚਾਹੀਦਾ ਹੈ। ਅਸੀਂ ਮਰਾਂਗੇ ਲੜਦੇ ਅੰਤ ਤੀਕਰ, ਐ ਪਰ ਪਾਤਸ਼ਾਹੋ ਤੁਸੀਂ ਤਿਆਰ ਹੋ ਜਾਓ, ਇੱਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਲੋ ਲੱਗਦਿਆਂ ਜੰਗਲੋਂ ਪਾਰ ਹੋ ਜਾਓ। ਚੁੱਕੇ ਬੁੱਲ੍ਹ ਹਜੂਰ ਨੇ ਪਾ ਘੂਰੀ, ਕਿਹਾ ਕਿਹੜਾ ਸਰਦਾਰ ਇਹ ਬੋਲਦਾ ਹੈ? ਸੇਵਕ ਬੋਲਦਾ ਸਿੰਘ ਨੇ ਕਿਹਾ ਅੱਗੋਂ, ਸਾਡਾ ਸਾਂਝਾ ਵਿਚਾਰ ਇਹ ਬੋਲਦਾ ਹੈ। ਮੈਂ ਨਹੀਂ ਬੋਲਦਾ, ਬੋਲਦਾ ਪੰਥ ਸਾਰਾ, ਬਲਕਿ ਸਾਰਾ ਸੰਸਾਰ ਇਹ ਬੋਲਦਾ ਹੈ। ਬੈਠਾ ਹੋਇਆ ਮਜ਼ਲੂਮ ਦੇ ਦਿਲ ਅੰਦਰ ਪਿਆ ਆਪ ਕਰਤਾਰ ਇਹ ਬੋਲਦਾ ਹੈ। ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ। ਪਰ ਜੇ ਤੂੰ ਨਾ ਰਿਹੋਂ ਦਸ਼ਮੇਸ਼ ਦੂਲੇ, ਗੋਬਿੰਦ ਸਿੰਘ ਮੁੜ ਕੇ ਫਿਰ ਜੰਮਣਾ ਨਹੀਂ। ਆਇਆ ਰੋਹ ਅੰਦਰ ਪੁਤਲਾ ਸ਼ਾਂਤੀ ਦਾ, ਉਹਦੀ ਵੀਰਤਾ ਸ਼ਾਨ ਵਿਖਾਣ ਲੱਗੀ। ਤੀਰਾਂ ਉਹਦਿਆਂ ਨੇ ਗਿੱਠ ਗਿੱਠ ਜੀਭ ਕੱਢੀ, ਆਕੜ ਉਸ ਦੀ ਲੈਣ ਕਮਾਣ ਲੱਗੀ। ਸ਼ੂਕੀ ਵਾਂਗ ਦਮੂਹੀ ਤਲਵਾਰ ਉਹਦੀ, ਵੱਟ ਵਿੱਚ ਮਿਆਨ ਦੇ ਖਾਣ ਲੱਗੀ। ਘੋੜਾ ਹਿਣਕਿਆ ਬਾਜ ਨੇ ਖੰਭ ਫੰਡੇ, ਧਰਤੀ ਕੰਬ ਕੇ ਹੁਣ ਹਰਾਣ ਲੱਗੀ। ਲਾਟਾਂ ਨਿਕਲੀਆਂ ਨੇਤਰਾਂ ਉਹਦਿਆਂ ਚੋਂ, ਡੌਲੀਂ ਉਸ ਦੀ ਛੱਲੀਆਂ ਪੈ ਗਈਆਂ। ਕਲਗੀ ਉਸ ਦੀ ਚੋਂ ਬਿਜਲੀ ਜਿਹੀ ਲਿਸ਼ਕੀ, ਫੌਜਾਂ ਵਿੱਚ ਤਰਥੱਲੀਆਂ ਪੈ ਗਈਆਂ। ਉਸ ਨੇ ਕਿਹਾ ਗੰਭੀਰਤਾ ਨਾਲ, ਸਿੱਖੋ, ਕੀ ਮੈਂ ਪਿੱਠ ਵਿਖਾ ਕੇ ਨੱਠ ਜਾਵਾਂ? ਓਏ ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ, ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ? ਚਾਰ ਦਿਨਾਂ ਦੀ ਕੂੜੀ ਜਿਹੀ ਜ਼ਿੰਦਗੀ ਲਈ ਮੈਂ ਹੁਣ ਘੋੜਾ ਭਜਾ ਕੇ ਨੱਠ ਜਾਵਾਂ? ਓਏ ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ, ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ? ਜੇਕਰ ਆਸ ਮੈਥੋਂ ਇਹੋ ਰੱਖਦੇ ਹੋ, ਤੁਸੀਂ ਸੱਚ ਜਾਣੋ ਕੁਝ ਵੀ ਜਾਣਦੇ ਨਹੀਂ। ਵੇਲਾ ਵਕਤ ਪਛਾਣਦੇ ਹੋ ਭਾਵੇਂ, ਪਰ ਦਸ਼ਮੇਸ਼ ਨੂੰ ਤੁਸੀਂ ਪਛਾਣਦੇ ਨਹੀਂ। ਪਰ ਸਿੱਖ ਨਾਲ ਜਕਲੰਬਦੇ ਬੋਲ ਉੱਠੇ, ਸਿੱਖ ਨਾਲ ਜਕਲੰਬਦੇ ਬੋਲ ਉੱਠੇ, ਹੁਣ ਕੋਈ ਸੁਣ ਸੁਣਾਉਣ ਦੀ ਆਗਿਆ ਨਹੀਂ। ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦਿੰਦਾ ਹੈ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਏ ਗੁਰੂ ਤੇ ਖਾਲਸਾ ਗੁਰੂ ਤੇਰਾ, ਉਹਦਾ ਹੁਕਮ ਪਰਤਾਣ ਦੀ ਆਗਿਆ ਨਹੀਂ। ਤੇਰੀ ਜਾਨ ਅਮਾਨਤ ਏ ਖਾਲਸੇ ਦੀ, ਇਹਨੂੰ ਕਿਤੇ ਗਵਾਉਣ ਦੀ ਆਗਿਆ ਨਹੀਂ। ਛੇਤੀ ਕਰੋ ਤੇ ਕਲਗੀਆਂ ਜਿਗੇ ਲਾਓ, ਦੂਰ ਵੈਰੀਆਂ ਦੀ ਨਜ਼ਰੋਂ ਹਟ ਜਾਓ। ਵੇਲਾ ਪਾ ਕੇ ਫੌਜ ਤਿਆਰ ਕਰ ਲਓ, ਫਿਰ ਵੈਰੀਆਂ ਦੇ ਸਾਹਮਣੇ ਡਟ ਜਾਓ।
ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ, ਛੇਤੀ ਸੀਸ ਝੁਕਾ ਕੇ ਉੱਠ ਟੁਰਿਆ। ਹੱਥ ਜੋੜ ਦਿੱਤੇ, ਅੱਖਾਂ ਭਰ ਆਈਆਂ ਅਤੇ ਹੁਕਮ ਬਜਾ ਕੇ ਉੱਠ ਟੁਰਿਆ। ਭੇਟਾ ਪੰਥ ਦੀ ਕਲਗੀਆਂ ਜੀ ਕੇ ਕੀਤੇ, ਬਾਝ ਉਂਗਲੀ ਲਾ ਕੇ ਉੱਠ ਟੁਰਿਆ। ਗੋਬਿੰਦ ਸਿੰਘ ਆਪੇ ਗੁਰੂ ਆਪ ਚੇਲਾ ਜਗਤ ਤਾਈਂ ਵਿਖਾ ਕੇ ਉੱਠ ਟੁਰਿਆ। ਇਤਿਹਾਸ ਕਹਿੰਦਾ ਹੈ, ਮੋਈ ਹੋਈ ਸਿੱਖੀ ਉਹ ਪੰਜਾਂ ਸਿੰਘਾਂ ਨੇ ਫਿਰ ਜਵਾਲ ਦਿੱਤੀ। ਘੜੀ ਜ਼ੁਲਮ ਦੀ ਆਈ ਸੀ ਪੰਥ ਉੱਤੇ, ਸਿੰਘਾਂ ਗੁਰੂ ਬਣ ਕੇ ਫਿਰ ਟਾਲ ਦਿੱਤੀ। ਕਲਗੀਧਰ ਪਾਤਸ਼ਾਹ ਅੱਧੀ ਰਾਤ 1-2 ਵਜੇ ਦੇ ਕਰੀਬ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਰਵਾਨਾ ਹੋਏ। ਆਪਣਾ ਲਿਬਾਸ ਹੋਰ ਸਿੰਘ ਨੂੰ ਪਹਿਨਾ ਕੇ ਨਾਲ ਦਇਆ ਸਿੰਘ ਨੂੰ ਲਿਆ। ਲਿਖਾਰੀ ਨੇ ਤਾਂ ਦੋ ਹੋਰ ਵੀ ਸਿੰਘ ਦੱਸੇ, ਪਰ ਦਇਆ ਸਿੰਘ ਨੂੰ ਨਾਲ ਲੈ ਕੇ ਚਮਕੌਰ ਦੀ ਗੜ੍ਹੀ ਚੋਂ ਘੋੜੇ ਤੇ ਸਵਾਰ ਹੋ ਕੇ ਨਿਕਲੇ, ਤਾੜੀ ਮਾਰ ਕੇ ਨਿਕਲੇ। ਸਿੰਘਾਂ ਦਾ ਗੁਰੂ ਚੱਲਿਆ ਹੈ, ਦੁਸ਼ਮਣੋ ਕਿਸੇ ਨੇ ਫੜਨਾ ਤਾਂ ਫੜ ਸਕਦੇ ਹੋ। ਉਹ ਰਣ ਭੂਮੀ ਦੇ ਵਿੱਚ ਪੋਹ ਦੀਆਂ ਠੰਡੀਆਂ ਰਾਤਾਂ, ਠੰਡੀ ਹਵਾ, ਬੱਦਲਵਾਈ, ਨਿੱਕੀ ਨਿੱਕੀ ਕਣੀ ਡਿੱਗ ਰਹੀ, ਹਨੇਰੀ ਰਾਤ, ਘੋੜੇ ਤੇ ਰਵਾਨਾ ਹੋਏ ਨੇ। ਇਤਿਹਾਸਕਾਰ ਲਿਖਦਾ ਹੈ ਕਿ ਜੰਗ ਰਣ ਭੂਮੀ ਚੋਂ ਲੰਘਦੇ ਹੋਏ ਘੋੜੇ ਨੇ ਸਿਰ ਨੀਵਾਂ ਕਰ ਲਿਆ, ਖੜੋ ਗਿਆ। ਕਲਗੀਧਰ ਪਾਤਸ਼ਾਹ ਨੇ ਵੇਖਿਆ, ਪਤਾ ਨਹੀਂ ਘੋੜਾ ਕਿਉਂ ਖੜੋ ਗਿਆ। ਘੋੜੇ ਨੂੰ ਅੱਡੀ ਲਾਈ, ਘੋੜਾ ਘੁੰਮ ਕੇ ਫਿਰ ਖਲੋ ਗਿਆ। ਆਕਾਸ਼ ਤੋਂ ਬੱਦਲ ਲਿਸ਼ਕਿਆ, ਚਮਕ ਵੱਜੀ, ਜੁਝਾਰ ਸਿੰਘ ਦੀ ਲਾਸ਼ ਪਈ ਹੋਈ। ਘੋੜਾ ਚਰਨ ਚੱਟ ਰਿਹਾ। ਉੱਥੇ ਕਲਗੀਧਰ ਪਾਤਸ਼ਾਹ ਲੱਥੇ, ਘੋੜਾ ਛੱਡ ਦਿੱਤਾ, ਜੁੱਤੀ ਲਾਹ ਦਿੱਤੀ ਪੈਰੋਂ, ਨੰਗੇ ਪੈਰੀਂ ਉੱਥੋਂ ਰਵਾਨਾ ਹੋਏ ਮਾਛੀਵਾੜੇ ਤੋਂ। ਉਸ ਵੇਲੇ ਦਾ ਸੀਨ ਹੈ। ਗੜ੍ਹੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ, ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਧਰ ਲਿਆ ਨੇ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ। ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਟੁਰਿਆ। ਉਹ ਫਾਹੀਆਂ ਲਾਂਦੀਆਂ ਅੰਦਰਾਂ ਰਹਿ ਗਈਆਂ, ਪਰ ਉਹ ਪੱਲਾ ਛੁਡਾ ਕੇ ਲੰਘ ਟੁਰਿਆ। ਹੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ। ਲਹੂ ਪੂੰਝ ਕੇਸਾਂ ਵਿੱਚੋਂ ਝਾੜ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ। ਵੱਲ ਪਿਤਾ ਨਿਰਮੋਹੀ ਦੇ ਵੇਖ ਕੇ ਤੇ ਦਇਆ ਸਿੰਘ ਰੋਹ ਵਿੱਚ ਆ ਕੇ ਬੈਠ ਗਿਆ। ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ। ਉਹਦੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ। ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆ ਜਾ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਲਾਉਂਦਾ ਸੇ, ਫਾਹੀਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ, ਬੜਾ ਸੁਖੀ ਏ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ। ਉਹ ਕੱਫਣ ਪਾਉਂਦਾ ਹੀ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ। ਉਤਾਂਹ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਝੂਰਦਾ ਏ, ਇਹ ਤਾਂ ਮੰਜ਼ਲਾਂ ਮਾਰ ਕੇ ਪਿਆ ਏ ਲੰਮਾ, ਸਾਡਾ ਪੰਧ ਪਰ ਸੱਜਣਾ ਦੂਰ ਦਾ ਏ। ਕਿਹਾ ਸਿੰਘ ਨੇ, ਪਾਤਸ਼ਾਹ ਤੁਸੀਂ ਚੱਲੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ, ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ, ਮੈਂ ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਕੋਮਕਾਂ ਦਾ ਹੌਲਾ ਭਾਰ ਕਰਕੇ ਹੁਣੇ ਆ ਜਾਨਾ। ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ, ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ। ਮੈਂ ਸਸਕਾਰ ਕਰਨਾ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਆ ਮਿਲਾਂਗਾ। ਗੁਰਾਂ ਆਖਿਆ ਰੋਹ ਦੇ ਨਾਲ ਮੁੜ ਕੇ, ਓਏ ਉੱਠ ਬਣੀਦਾ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘੱਲ ਨਾ ਦੇ, ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ। ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ, ਨਾ ਅਜੀਤ ਨਾ ਕੋਈ ਜੁਝਾਰ ਸਿੰਘਾ। ਇੱਕੋ ਜਿਹੇ ਨੇ ਸਾਰੇ, ਜੇ ਕਰ ਸਕਣਾ ਤਾਂ ਫਿਰ ਸਭਨਾਂ ਦਾ ਕਰੀਂ ਸਸਕਾਰ ਸਿੰਘਾ। ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ, ਤੂੰ ਪਲੋਸਣਾ ਇੱਕੋ ਫੱਟ ਅੜਿਆ। ਮੇਰੀ ਨਜ਼ਰ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਝਾਰ ਤੋਂ ਘੱਟ ਅੜਿਆ। ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ, ਓ ਸਿੱਖਾ ਝੱਲਿਆ ਵਿਤਕਰਾ ਕਰ ਰਿਹਾ ਏਂ। ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਤੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਹਾ ਏਂ। ਇੱਥੇ ਸਭਨਾਂ ਸਵਾਸਾਂ ਦਾ ਦਾਨ ਦਿੱਤਾ ਹੈ, ਪਰ ਤੂੰ ਇੱਕ ਖਾਤਰ ਹਉਕੇ ਭਰ ਰਿਹਾ ਏਂ। ਮੈਨੂੰ ਜ਼ਿੰਦਗੀ ਦਿੱਤੀ ਏ ਸਾਰਿਆਂ ਨੇ, ਤੂੰ ਅਜੀਤ ਜੁਝਾਰ ਲਈ ਮਰ ਰਿਹਾ ਏਂ। ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰਦੋਂ, ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ। ਜੇ ਤੂੰ ਭਾਈ ਕਨ੍ਹਈਏ ਤੋਂ ਸਬਕ ਲੈਂਦੋਂ, ਤੇ ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ। ਜਿਹੜੇ ਮਰਦੇ ਨੇ ਮੌਤ ਬਹਾਦਰਾਂ ਦੀ, ਉਹ ਨਹੀਂ ਕਫਨ ਦੀ ਸਮਝਦੇ ਲੋੜ ਸਿੰਘਾ। ਇਹ ਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ, ਰੱਖਦੇ ਚਿਖਾ ਦੀ ਨਹੀਂ ਹੰਝੋੜ ਸਿੰਘਾ। ਮਾਸ ਇਹਨਾਂ ਦਾ ਖਾਣ ਨਿਸ਼ੰਗ ਹੋ ਕੇ ਇੱਲਾਂ ਕਾਂ ਤਰੋੜ ਤਰੋੜ ਸਿੰਘਾ, ਤਾਂ ਕਿ ਅਣਖ ਦੀ ਜੱਗ ਨੂੰ ਮਿਲੇ ਗੁੜ੍ਹਤੀ ਤੇ ਜੰਮਣ ਸੂਰਮੇ ਲੱਖ ਕਰੋੜ ਸਿੰਘਾ। ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ, ਇਹਨਾਂ ਵਾਸਤੇ ਖੱਫਣ ਜੇ ਕੋਲ ਰੱਖਦਾ, ਤਾਂ ਮੈਂ ਵੇਂਹਦਾ ਨੰਗੇਜ ਕਮਜ਼ੋਰ ਦਾ ਨਾ। ਹੰਝੂ ਇਹਨਾਂ ਲਈ ਹੁੰਦੇ ਜੇ ਅੱਖ ਅੰਦਰ, ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂ ਮਾਣ ਮਿਲਦਾ ਕਿ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਇਹ ਜੋ ਚਾਦਰੇ ਦਾ ਕਫਨ ਪਾ ਰਿਹਾ ਏਂ, ਇਹਦੇ ਨਾਲ ਇਹ ਚੱਲੇ ਨਹੀਂ ਸੱਜ ਸਿੰਘਾ। ਪਰਦੇ ਪਾ ਸ਼ਹੀਦਾਂ ਤੇ ਖੱਫਣਾਂ ਦੇ, ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ। ਲੜ ਕੇ ਜੰਗ ਏਦਾਂ ਜਿਹੜੇ ਮਰਨ ਯੋਧੇ, ਖੱਫਣ ਉਹਨਾਂ ਨੂੰ ਹੁੰਦੇ ਨੇ ਬੱਜ ਸਿੰਘਾ। ਟੋਟੇ ਇਹਨਾਂ ਦੇ ਗਿਣਨ ਨਿਸ਼ੰਗ ਲੋਕੀ, ਸੂਰਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ। ਜੇਕਰ ਇਹਨਾਂ ਨੂੰ ਖੱਫਣ ਦੀ ਚਾਹ ਹੁੰਦੀ, ਮਰਦੇ ਮਹਿਲੀਂ ਇਹ ਪਲੰਘ ਨਿਵਾਰੀਆਂ ਤੇ, ਇਹ ਬੇਖੱਫਣ ਲਾਸ਼ਾਂ ਪਰਦੇ ਪਾਉਣਗੀਆਂ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ। ਓਏ ਅੰਮ੍ਰਿਤਧਾਰੀਆ, ਅੰਮ੍ਰਿਤਧਾਰੀਆ, ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀਂ ਬੇੜੀ ਮੈਂ ਨਹੀਂ ਰੱਖ ਸਕਦਾ, ਜਾਂ ਉਰਾਰ ਰਹਿੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ। ਨਹੀਂ ਸੀ ਦੋਹਾਂ ਜੋਗੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਨਾ, ਹੰਝੂ ਕੇਰਦਾ ਕੇਰਦਾ ਟੁਰ ਪਿਆ ਉਹ। ਸੂਰਮਤਾਈ ਤੇ ਉਸ ਪ੍ਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਟੁਰ ਪਿਆ ਉਹ।